ਦੁਬਾਰਾ ਤੇ ਲਿਖਿਆ, ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਲਿਖਿਆ ਇਹ। ਅੱਖਾਂ ਖੋਲਤੀਆਂ ਸਭ ਦੀਆਂ। ਗੱਲ ਕਰ ਜਿਹੜੀਆਂ ਆਹ ਗਲੀ 'ਚ ਕੋਈ ਦੁਕਾਨ ਨਹੀਂ ਚਿੱਟੇ ਦੀ, ਪਿੱਛੇ ਆ ਦੁਕਾਨਾਂ, ਤੰਗ ਅਸੀਂ ਹੁੰਨੇ ਆ। ਕਿਉਂ ਉੱਥੇ ਵੀ ਮੋੜਾਂ ਤੇ ਖੜਦੇ ਆ, ਇੱਧਰ ਵੀ ਮੋੜਾਂ ਤੇ ਖੜਦੇ ਆ, ਪਰ ਉਹ ਦੁਕਾਨਾਂ ਚੱਕੀਆਂ ਜਾਣ। ਪੰਦਰਾਂ ਪੰਦਰਾਂ ਸਾਲ ਦੇ ਬੱਚੇ ਜਿਹੜੇ ਸਪਲਾਈ ਕਰਦੇ ਆ।
ਪੁਲਿਸ ਤਾਂ ਕਹਿੰਦੀ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ।
ਕੁਛ ਨਹੀਂ ਕਰਦੇ, ਉਹ ਨਾਟਕ ਕਰਦੇ ਆ। ਪੁਲਿਸ ਵਾਲੇ ਨਾਟਕ ਕਰਦੇ ਆ। ਉਹ ਜਿਹੜੇ ਹੁਣ ਬੱਚੇ ਖਾਂਦੇ ਉਹ ਤਾਂ ਮਰੀਜ਼ ਐ, ਉਹ ਤਾਂ ਖਾਣਗੇ, ਤੇ ਜਿਹੜੇ ਵੇਚਦੇ ਆ, ਉਹ ਹਸਪਤਾਲ ਖੋਲੀ ਬੈਠੇ ਆ, ਉਹ ਦਵਾ ਦਵਾ ਦੇਈ ਜਾਂਦੇ ਦਵਾਈਆਂ।
ਸਾਨੂੰ ਤਾਂ ਬਹੁਤ ਜ਼ਿਆਦਾ ਡਰ ਹੈ ਜੀ। ਅਸੀਂ ਬੱਚਿਆਂ ਨੂੰ ਵੀ ਉਡੀਕਦੇ ਰਹਿੰਦੇ ਹਾਂ ਖੜ ਕੇ, ਕਿਉਂ ਆਏ ਆ ਵੀ ਇੱਥੋਂ ਇੱਥੋਂ ਨਾ ਕੋਈ ਨਸ਼ਾ ਦੇ ਦੇ ਉਹਨਾਂ ਨੂੰ, ਨਸ਼ਾ ਖਾ ਕੇ ਇੱਥੋਂ ਨਾ ਕੋਈ ਕਿਸੇ ਦੀ ਚੀਜ਼ ਚੱਕ ਲੈਣ। ਸਾਨੂੰ ਲਾਂਭੇ ਬੜੇ ਹੀ ਲਾਂਭੇ ਆਉਂਦੇ ਆ ਜੀ ਚਿੱਟੇ ਵਾਸਤੇ ਤਾਂ ਅਸੀਂ ਬੜੇ ਹੀ ਪਰੇਸ਼ਾਨ ਆ ਜੀ, ਜਿੰਨੇ ਵੀ ਕਹਿ ਦੋ, ਪਰ ਇਹ ਚਿੱਟਾ ਬੰਦ ਹੋਣਾ ਚਾਹੀਦਾ।
ਬੜੇ ਬੰਦੇ ਫੜ ਲਏ, ਪੁਲਿਸ ਕਹਿ ਰਹੀ ਹੈ।
ਕੁਛ ਨਹੀਂ ਫੜਦੇ ਪੁਲਿਸ ਵਾਲੇ ਤਾਂ ਆਪ ਪੀ ਕੇ ਜਾਂਦੇ ਆ ਜੀ ਆ ਕੇ। ਪੁਲਿਸ ਵਾਲੇ ਕੀ ਉਹ ਕਰਨਗੇ? ਪੁਲਿਸ ਵਾਲੇ ਆਪ ਚਿੱਟਿਆਂ ਚਿੱਟੇ ਪੀਂਦੇ ਨੇ, ਚਿੱਟੇ ਵਾਲਿਆਂ ਦੇ ਘਰੇ ਆਉਂਦੇ ਨੇ, ਪੁਲਿਸ ਵਾਲੇ ਕੀ ਫੜਨਗੇ ਇਹਨਾਂ ਨੂੰ? ਬਾਕੀ ਉਹ ਕਹਿੰਦੇ ਨੇ, ਬਾਕੀ ਐਂ ਕਹਿੰਦੇ ਨੇ ਵੀ ਅਸੀਂ ਤਾਂ ਮਹੀਨਾ ਦਿੰਨੇ ਆ, ਵੀਹ ਹਜ਼ਾਰ ਰੁਪਇਆ ਮਹੀਨਾ ਲੈਂਦੀ ਆ ਪੁਲਿਸ ਸਾਥੋਂ, ਸਾਨੂੰ ਕਿਸੇ ਦਾ ਡਰ ਨਹੀਂ।